ਅੱਜ ਅਸੀਂ ਗੁਰੂਕੁਲ ਕਿਡਜ ਸੈਨਿਕ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਕਰਵਾਇਆ, ਜਿਸ ਦੇ ਚੀਫ ਗੈਸਟ ਮਿਸਟਰ ਗਗਨ ਮਹਾਜਨ, ਮਿਸਟਰ B.S. ਚੌਹਾਨ ਮੈਨੇਜਿੰਗ ਡਾਇਰੈਕਟਰ ਜਿਹੜੇ ਨੇ ਆਨਰਰੀ ਚੀਫ ਗੈਸਟ ਸੀਗੇ। ਉਹਨਾਂ ਨੇ ਸਕੂਲ ਬਾਰੇ ਬਹੁਤ ਅੱਛਾ ਕਿਹਾ। ਉਹਨਾਂ ਨੇ ਦੱਸਿਆ ਕਿ ਸਕੂਲ ਜਿਹੜਾ ਹੈ ਉਹ ਬਹੁਤ ਅੱਛਾ ਚੱਲ ਰਿਹਾ ਹੈ, ਬੱਚਿਆਂ ਨੇ ਬਹੁਤ ਅੱਛੀ ਪਾਰਟੀਸਪੇਸ਼ਨ ਕੀਤੀ। ਉਹਨਾਂ ਨੇ ਜਿੰਨਾ ਵੀ ਪੰਜਾਬੀ ਕਲਚਰ ਜਿਹੜਾ ਉਹਨੂੰ ਸਾਹਮਣੇ ਲਿਆਂਦਾ। ਬੱਚਿਆਂ ਨੇ ਬਹੁਤ ਅੱਛੇ ਤਰੀਕੇ ਨਾਲ ਗਿੱਧਾ, ਭੰਗੜਾ ਤੇ ਹੋਰ ਫੋਕ ਡਾਂਸ ਵਗੈਰਾ ਜਿਹੜਾ ਉਹਨਾਂ ਬੱਚਿਆਂ ਨੇ ਕੀਤਾ ਸੀਗਾ।
ਮੈਡਮ, ਕਿਵੇਂ ਵੇਖਦੇ ਹੋ ਕਿਉਂਕਿ ਬੱਚਿਆਂ ਦੇ
ਬਿਲਕੁਲ, ਮੈਂ ਤੇ ਇਹੀ ਚਾਹਾਂਗੀ ਕਿ ਬੱਚੇ ਜਿਹੜੇ ਹੈ ਨਾ ਉਹ ਇੱਕ ਆਪਣੀ ਮਾਂ ਬੋਲੀ ਨਾਲ ਤੇ ਇੱਕ ਆਪਣੇ ਪੰਜਾਬੀ ਕਲਚਰ ਨਾਲ ਪੂਰੀ ਤਰ੍ਹਾਂ ਜੁੜਨ, ਕਿਉਂਕਿ ਜੇ ਅਸੀਂ ਆਪਣੇ ਕਲਚਰ ਨਾਲ ਜੁੜਾਂਗੇ ਤੇ ਅਸੀਂ ਵਧੀਆ ਤਰੀਕੇ ਨਾਲ ਅੱਛੇ ਨਾਗਰਿਕ ਬਣ ਕੇ ਅੱਗੇ ਵੱਧ ਸਕਦੇ ਹਾਂ। ਇਸ ਕਰਕੇ ਮੇਰੀ ਪੂਰੀ ਕੋਸ਼ਿਸ਼ ਹੈਗੀ ਹੈ ਕਿ ਬੱਚਿਆਂ ਨੂੰ ਮੈਂ ਵਧੀਆ ਤਰੀਕੇ ਨਾਲ ਇਸ ਪਾਸੇ ਉਹਨਾਂ ਨੂੰ ਜ਼ਿਆਦਾ ਪਾਰਟੀਸਪੇਟ ਕਰਵਾਵਾਂ ਤੇ ਉਹਨਾਂ ਦਾ ਕਲਚਰ ਜਿਹੜਾ ਉਹਨਾਂ ਤੱਕ ਅੱਛੇ ਤਰੀਕੇ ਨਾਲ ਪਹੁੰਚਾਵਾਂ।
ਸਕੂਲ ਵਿੱਚ ਬੱਚਿਆਂ ਨੂੰ ਕੀ ਕੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ?
ਬੱਚਿਆਂ ਵਾਸਤੇ ਜਿਹੜਾ ਦੇਖੋ, ਇੱਕ ਤੇ ਹੋਮ ਥੀਏਟਰ ਬਣਾਇਆ ਗਿਆ ਬੱਚਿਆਂ ਵਾਸਤੇ, ਜਿੱਥੇ ਉਹਨਾਂ ਨੂੰ ਵੀਕਲੀ ਉਹਨਾਂ ਨੂੰ ਇੱਕ ਅੱਛੀ ਮੂਵੀ ਦਿਖਾਈ ਜਾਂਦੀ ਹੈ, ਜਿਹੜੀ ਕਿ ਉਹਨਾਂ ਵਾਸਤੇ, ਉਹਨਾਂ ਦੀ ਜਨਰਲ ਨੌਲੇਜ ਵਾਸਤੇ ਅੱਛੀ ਹੈ। ਯੋਗਾ ਕਲਾਸਿਸ ਨੇ, ਮੈਡੀਟੇਸ਼ਨ ਕਲਾਸਿਸ ਨੇ, ਉਹਨਾਂ ਦੀ ਡਾਂਸ ਕਲਾਸਿਸ ਨੇ ਔਰ ਹੋਰ ਵੀ ਡਿਜੀਟਲ ਰਿਲੇਟਡ ਉਹਨਾਂ ਕੋਲ ਜਿਵੇਂ ਪ੍ਰੋਜੈਕਟਰ ਥਰੂ ਉਹਨਾਂ ਦੀ ਐਜੂਕੇਸ਼ਨ ਜਿਹੜੀ ਆ ਉਹ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ।
ਅੱਗੇ ਸੈਸ਼ਨ ਦੀ ਐਡਮਿਸ਼ਨ ਓਪਨ ਹੈ?
ਹਾਂ, ਬਿਲਕੁਲ, ਇਸ ਜਿਹੜੀ ਐਡਮਿਸ਼ਨ ਆ ਉਹ ਸਟਾਰਟ ਹੈ ਤੇ ਮੈਂ ਚਾਹਾਂਗੀ ਕਿ ਪੇਰੈਂਟਸ ਜਿਹੜੇ ਨੇ, ਬਹੁਤ ਘੱਟ ਖਰਚੇ ਦੇ ਵਿੱਚ ਅਸੀਂ ਬੱਚਿਆਂ ਦੀ ਐਡਮਿਸ਼ਨ ਕਰ ਰਹੇ ਹਾਂ। ਬਹੁਤ ਘੱਟ ਫੀਸ ਹੈ, ਜਿਵੇਂ ਅਸੀਂ 15 ਰੁਪਏ ਪਰ ਡੇ ਦੇ ਹਿਸਾਬ ਨਾਲ ਅਸੀਂ ਫੀਸ ਚਾਰਜ ਕਰ ਰਹੇ ਹਾਂ ਤੇ ਬਾਕੀ ਹੋਰ ਐਕਸਟਰਾ ਖਰਚਾ ਕੋਈ ਵੀ ਨਹੀਂ ਹੈ। ਈਵਨ ਕੋਈ ਵੀ ਐਨੂਅਲ ਫੰਕਸ਼ਨ ਹੋ ਰਿਹਾ ਤੇ ਜਾਂ ਜੇ ਅਸੀਂ ਕੋਈ ਹੋਰ ਬੱਚਿਆਂ ਨੂੰ ਟ੍ਰਿਪ ਵਗੈਰਾ ਲੈ ਕੇ ਜਾ ਰਹੇ ਹਾਂ, ਉਸ ਵਾਸਤੇ ਵੀ ਬੱਚਿਆਂ ਕੋਲੋਂ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ।
ਬੱਚਾ ਦੂਰੋਂ ਐਡਮਿਸ਼ਨ ਲੈਣ ਜਾਵੇ ਤੇ ਟਰਾਂਸਪੋਰਟ ਵਗੈਰਾ?
ਹਾਂ, ਬਿਲਕੁਲ, ਟਰਾਂਸਪੋਰਟ ਫੈਸਿਲਿਟੀ ਪੂਰੀ ਤਰ੍ਹਾਂ ਅਵੇਲੇਬਲ ਹੈਗੀ ਹੈ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਦੇਖੋ ਜੀ, ਪਹਿਲਾਂ ਤੇ ਜਤਿੰਦਰ ਔਲਖ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਸਾਨੂੰ ਇੱਥੇ ਬੁਲਾਇਆ ਤੇ ਬਾਕੀ ਜਦੋਂ ਇੱਥੇ ਸਕੂਲ 'ਚ ਅਸੀਂ ਆਏ ਹਾਂ ਤੇ ਬਹੁਤ ਹੀ ਪਿਆਰੀ ਪਰਫਾਰਮੈਂਸ ਜਿਹੜੀ ਬੱਚਿਆਂ ਨੇ ਪੇਸ਼ ਕੀਤੀ, ਉਹਦੇ 'ਚ ਪੂਰੀ ਲੇਬਰ ਜਿਹੜੀ ਸੀਗੀ ਟੀਚਰਾਂ ਦੀ ਵੀ ਦਿਖ ਰਹੀ ਸੀ, ਬੱਚਿਆਂ ਦੇ ਮਾਪਿਆਂ ਦੀ ਵੀ ਦਿਖ ਰਹੀ ਸੀ ਤੇ ਨਾਲੇ ਜਿਹੜਾ ਬੱਚਿਆਂ ਦਾ ਜਿਹੜਾ ਆਤਮ ਵਿਸ਼ਵਾਸ ਸੀਗਾ, ਬੜਾ ਕੁੱਟ-ਕੁੱਟ ਕੇ ਭਰਿਆ ਨਜ਼ਰ ਆ ਰਿਹਾ ਸੀਗਾ। ਇਹੋ ਹੀ ਚੀਜ਼ਾਂ ਜਿਹੜੀਆਂ ਹੈ ਅਸੀਂ ਅੱਜ ਦੀ ਸੁਸਾਇਟੀ ਨੂੰ ਦੇਣੀਆਂ ਵੀ ਚਾਹੀਦੀਆਂ ਤੇ ਬੱਚਿਆਂ ਨੂੰ ਅੱਗੇ ਇਹ ਚੀਜ਼ਾਂ ਹੋਣਗੀਆਂ ਤੇ ਸਾਡੇ ਬੱਚੇ ਜਿਹੜੇ ਕੱਲ੍ਹ ਦਾ ਸੁਨਹਿਰਾ ਭਵਿੱਖ ਜਿਹੜਾ ਅਸੀਂ ਵੇਖਾਂਗੇ। ਦੇਖੋ, ਸਕੂਲ 'ਚ ਜਿਹੜਾ ਚੌਹਾਨ ਸਾਹਿਬ ਜੀ ਨੇ ਜਿਹੜਾ ਮੈਸੇਜ ਦਿੱਤਾ ਪਿਆ ਸੀਗਾ ਜਾਂ ਦੱਸਦੇ ਪਏ ਸੀਗੇ, ਉਹ ਬੜਾ ਹੀ ਉੱਚੇ ਲੈਵਲ ਦਾ, ਉੱਚੇ ਦਰਜੇ ਦਾ ਇੱਕ ਚੀਜ਼ ਦੱਸ ਰਹੇ ਸੀਗੇ ਕਿ ਦੇਖੋ, ਜਿਹੜੇ ਟੀਚਰਸ ਹੈ, ਜਿਹੜੇ ਸਕੂਲ ਹੈ, ਉਹ ਇਕੱਲਾ ਪੈਸਾ ਕਮਾਉਣ ਦਾ ਸੋਰਸ ਨਹੀਂ ਹੈ। ਉਹ ਇੱਕ ਸੁਸਾਇਟੀ ਨੂੰ ਅੱਗੇ ਵਧਾਉਣ ਵਾਸਤੇ, ਅੱਗੇ ਇੱਕ ਚੰਗਾ ਕੱਲ੍ਹ ਦੇਣ ਵਾਸਤੇ ਸਮਾਜ ਨੂੰ ਉਹ ਜ਼ਰੂਰਤ ਹੈ ਸਕੂਲ ਦੀ। ਤੇ ਉਹ ਚੀਜ਼ਾਂ ਜਿਹੜੀਆਂ ਉਹ ਦੱਸਦੇ ਪਏ ਸੀਗੇ, ਆਪਣੀ ਸਪੀਚ ਕਹਿੰਦੇ ਪਏ ਸੀਗੇ ਤੇ ਇਹ ਸਕੂਲ ਵਿੱਚ ਨਜ਼ਰ ਵੀ ਆ ਰਹੀਆਂ ਸੀਗੀਆਂ, ਕਿਉਂਕਿ ਜਿਹੜਾ ਇੱਕ ਅੱਛਾ ਮਿਆਰ ਹੈ, ਇੱਕ ਅੱਛੀ ਸੋਚ ਹੈ, ਉਹ ਹੀ ਅੱਛੇ ਕੱਲ੍ਹ ਨੂੰ ਇੱਕ ਅਸੀਂ ਦੇਖ ਸਕਦੇ ਹਾਂ। ਤੇ ਮੈਨੂੰ ਬੜਾ ਵਿਸ਼ਵਾਸ ਹੈ ਤੇ ਮੈਂ ਅੱਗੇ ਚਾਹਾਂਗਾ ਤੇ ਭਗਵਾਨ ਜੀ ਨੂੰ ਅਰਦਾਸ ਵੀ ਕਰਦਾ ਕਿ ਇਹ ਸਕੂਲ ਹੋਰ ਵਧੇ ਫੁੱਲੇ ਤੇ ਇੱਥੋਂ ਦੀ ਜਿਹੜੀ ਸੋਚ ਤੇ ਜਿਹੜੀ ਮਿਆਰ ਹੈ ਜੋ ਚੌਹਾਨ ਸਾਹਿਬ ਨੇ ਸਾਨੂੰ ਦੱਸੀ, ਉਹੀ ਅੱਗੇ ਚੱਲੇ ਤੇ ਅਸੀਂ ਸੁਨਹਿਰਾ ਜਿਹੜਾ ਗੁਰਦਾਸਪੁਰ 'ਚ ਬੱਚਿਆਂ ਦਾ ਭਵਿੱਖ ਇਸ ਸਕੂਲ ਦੇ ਥਰੂ ਵੇਖ ਸਕੀਏ।
ਸਰ, ਬੱਚਿਆਂ ਨੂੰ ਮਿਲੇ, ਛੋਟੇ ਛੋਟੇ ਬੱਚਿਆਂ ਨੂੰ ਕਿਵੇਂ ਦਾ ਲੱਗਿਆ, ਕਿਵੇਂ ਦਾ ਮਹਿਸੂਸ ਹੋਇਆ? ਕਿਉਂਕਿ ਅੱਜ ਕੱਲ੍ਹ ਸਾਰੀ ਲਾਈਫ
ਮੈਂ ਤੇ ਇੱਕ ਗੱਲ ਕਹਾਂਗਾ ਕਿ ਜਿਹੜੇ ਸਾਡੇ ਬੱਚੇ ਹੀ ਹੈ ਜਿਹੜਾ ਸਾਡਾ ਕੱਲ੍ਹ ਦਾ ਫਿਊਚਰ ਹੈ, ਤੇ ਆਪਣੇ ਬੱਚਿਆਂ ਨੂੰ ਵੀ ਗੱਲ ਵੱਖਰੀ ਪਾ ਕੇ ਰੱਖਣੀ ਚਾਹੀਦੀ ਹੈ। ਤੇ ਜਿਹੜੇ ਛੋਟੇ ਛੋਟੇ ਬੱਚੇ ਸੀਗੇ ਜਿਨ੍ਹਾਂ ਦੇ ਦੁੱਧ ਦੇ ਦੰਦ ਕਈਆਂ ਦੇ ਟੁੱਟਦੇ ਪਏ ਸੀਗੇ, ਕਈਆਂ ਦੇ ਆਂਦੇ ਪਏ ਸੀਗੇ, ਇਹ ਬਚਪਨ ਹੀ ਹੈ ਜਿਹੜਾ ਆਜ਼ਾਦ ਹੈ, ਇਹ ਬਚਪਨ ਹੀ ਹੈ ਜਿਹਦੇ 'ਚ ਆਜ਼ਾਦੀ ਹੁੰਦੀ ਹੈ, ਇਹ ਬਚਪਨ ਹੀ ਹੈ ਜਿਹਦੇ 'ਚ ਅਸੀਂ ਬੱਚੇ ਨੂੰ ਕੁਝ ਸਿਖਾ ਸਕਦੇ ਹਾਂ। ਇਹ ਖਾਲੀ ਭਾਂਡੇ ਨੇ, ਇਹਨਾਂ 'ਚ ਜੋ ਅਸੀਂ ਭਰਾਂਗੇ ਉਹੀ ਅਸੀਂ ਅੱਗੇ ਵੇਖਾਂਗੇ। ਹਾਂਜੀ, ਤੇ ਬੱਚਿਆਂ ਦੇ ਮੈਂ ਤੁਹਾਨੂੰ ਦੱਸ ਰਿਹਾ ਕਿ ਬੱਚਿਆਂ ਦੀ ਪਰਫਾਰਮੈਂਸ ਵੀ ਬਹੁਤ ਪਿਆਰੀ ਸੀਗੀ ਤੇ ਬੱਚੇ ਨਟਖਟ ਜੇ ਤੇ ਜਿਹੜੇ ਪੰਜਾਬੀ ਗਿੱਧੇ, ਪੰਜਾਬੀ ਡਾਂਸ, ਅਕਸ਼ਰ ਵਰਨਮਾਲਾ ਦੇ ਕੁਝ ਪਰਫਾਰਮੈਂਸ ਸੀਗੀਆਂ। ਹਾਂਜੀ, ਕੋਈ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਸਮਝ ਨਹੀਂ ਸੀਗੀ ਬੜੇ, ਪਰ ਉਹਨਾਂ ਤੇ ਮੈਂ ਫਿਰ ਬਾਰ-ਬਾਰ ਕਹਿ ਰਿਹਾ ਕਿ ਬਹੁਤ ਲੇਬਰ ਹੋਈ ਸੀਗੀ ਬੱਚਿਆਂ ਤੇ। ਹਾਂਜੀ, ਫਿਰ ਬਹੁਤ ਹੀ ਪਿਆਰਾ ਫੰਕਸ਼ਨ ਦੇਖਣ ਨੂੰ ਮਿਲਿਆ ਤੇ ਮੈਂ ਕਹਾਂਗਾ ਕਿ ਅੱਜ ਦਾ ਸਗੋਂ ਇੱਕ ਇਹ ਵੀ ਕਹਾਂਗਾ ਬੜੀ ਗੱਲ ਨਹੀਂ ਹੋਊਗੀ ਕਿ ਅੱਜ ਦਾ ਦਿਨ ਸਾਡਾ ਵੀ ਬਣ ਗਿਆ ਜੀ। ਹਾਂਜੀ, ਤੇ ਇੱਥੇ ਆ ਕੇ ਅਸੀਂ ਵੀ ਦੁਬਾਰਾ ਆਪਣਾ ਬਚਪਨ ਜਿਹੜਾ ਸੀ ਨਾ, ਉਹਨੂੰ ਇੱਕ ਵਾਰੀ ਦੁਬਾਰਾ ਬੱਚਿਆਂ ਦੇ ਰੂਪ 'ਚ ਵੇਖਿਆ।